ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਸਾ ਮਹੱਲਾ ਚੌਥਾ। ਗੁਰਮੁਖ ਢੂੰਡ ਢੂੰਡਿੰਦਿਆਂ ਹਰ ਸੱਜਣ ਲੱਧਾ ਰਾਮ ਰਾਜੇ। ਗੁਰਮੁਖ ਢੂੰਡ ਢੂੰਡਿੰਦਿਆਂ ਹਰ
ਸੱਜਣ ਲੱਧਾ
ਰਾਮ। ਕੰਚਨ ਕਾਇਆ ਕੋਟ ਗੜ ਵਿੱਚ ਹਰ ਹਰ ਸਿੱਧਾ। ਹਰ ਹਰ ਹੀਰਾ ਰਤਨ ਹੈ, ਮੇਰਾ ਮਨ ਤਨ ਬਿੱਧਾ। ਭਾਗ ਵੱਡੇ ਹਰ ਪਾਇਆ, ਨਾਨਕ ਰਸ ਗੁੱਧਾ, ਨਾਨਕ ਰਸ ਗੁੱਧਾ।
ਸ਼ਲੋਕ ਮਹੱਲਾ ਪਹਿਲਾ। ਕੜੀਆਂ ਸਭੇ ਗੋਪੀਆਂ ਪਹਿਰ ਕੰਨ ਗੋਪਾਲ। ਗਹਿਣੇ ਪਉਣ ਪਾਣੀ ਬੈਸੰਤਰ ਤਨ ਸੂਰਜ ਅਵਤਾਰ। ਸਗਲੀ ਮਾਲ ਤਨ ਪੱਤਰ ਸਭ ਜਾਲ। ਨਾਨਕ ਮੂਸੈ ਗਿਆਨ ਵਿਹੂਣੀ ਖਾਏ ਗਿਆ ਜਮ ਕਾਲ। ਮਹੱਲਾ ਪਹਿਲਾ।
ਵਾਇਣ ਚੇਲੇ ਨੱਚਣ ਗੁਰ ਪੈਰ ਲਾਇਣ ਮੇਰੇ ਸਿਰ। ਉਡ ਉਡ ਰਾਵਾ ਝਾਟਾ ਪਾਏ ਵੇਖੈ।
ਲਸੈ ਕਰ ਜਾਏ। ਰੋਟੀਆ ਕਾਰ ਪੂਰੈ ਤਾਲ, ਆਪ ਛਾੜੈ ਧਰਤੀ ਨਾਲ। ਗਾਵਣ ਗੋਪੀਆਂ ਗਾਵਣ ਕਾਣ, ਗਾਵਣ ਸੀਤਾ ਰਾਜੇ ਰਾਮ। ਨਿਰਭਉ ਨਿਰੰਕਾਰ ਸਤਿਨਾਮ, ਜਾ ਕਾ ਕੀਆ ਸਗਲ ਜਹਾਨ। ਸੇਵਕ ਸੇਵੈ ਕਰਮ ਚੜਾਉ, ਆਪਣੀ ਰੈਣ ਨਾਮ ਚਾਉ। ਸਿੱਖੀ ਸਿੱਖਿਆ ਗੁਰ ਵਿਚਾਰ, ਅੰਦਰੀ ਕਰਮ ਲਗਾਏ ਬਾਰ। ਕੋਲੂ ਜਲ ਕਾ ਜਗੀ ਜਗ ਥਰਵਾਰ, ਓਲੇ ਬਹੁਤ ਆਨੰਦ। ਲਾਟੂ ਮਾਧਾਣੀਆਂ ਕਹਾ, ਪੱਕੀ ਲੈ ਨਸਾਹ। ਸੂਐ ਜੜ ਪਵਾਈਐ ਜੰਤ, ਨਾਨਕ ਪਾਉਂਦਿਆ ਗਲਤ ਨਾਨਕ। ਬੰਦਨ ਬੰਦ ਪਵਾਏ ਸੋਏ, ਭਈਆ ਕਰਤ ਨਚੈ ਸਭ ਕੋਏ। ਨਚਨ ਚਾਹੋ ਹੱਸੈ ਚਲੈ ਸਿਰ, ਨਾ ਜਾਈ ਸਿੱਧ ਨਾ ਹੋਏ। ਨਚਨ ਕੁਦਨ ਮਨ ਕਾ ਚਾਉ। ਨਾਨਕ ਜਿਨ ਮਨ ਪਾਉ, ਤ ਨਾਮ ਮਨ ਪਾਉ। ਪੌੜੀ। ਨਾਉ ਤੇਰਾ ਨਿਰੰਕਾਰ ਹੈ, ਨਾਇ ਲਈਐ ਨਰਕ ਨ ਜਾਈਐ। ਜੋ ਪਿੰਡ ਸਭ ਤਿਸ ਦਾ ਦੇਖਾ ਜੈ,
ਆਪ ਗਵਾਈਐ।
ਜੇ ਲੋੜੈ ਚੰਗਾ ਆਪਣਾ ਕਰ ਪੁੰਨ ਹੋਇ ਨੀਚ ਸਦਾਈਐ। ਜੇ ਦਰਬਾਣਾ ਪਰ ਹਰੈ, ਜਰ ਵੇਸ ਕਰੇਂਦੀ ਆਈਐ। ਕੋ ਰਹੈ ਨਾ ਭਰੀਐ ਪਾਈਐ, ਭਰੀਐ ਪਾਈਐ, ਭਰੀਐ ਪਾਈਐ।
ਪਉੜੀ। ਨਾਉ ਤੇਰਾ ਨਿਰੰਕਾਰ ਹੈ, ਨਾਇ ਲਇ ਨਰਕ ਨ ਜਾਈਐ। ਜੀਉ ਪਿੰਡ ਸਭ ਤਿਸ ਦਾ, ਦੇਖਾ ਜਾਇ ਗਵਾਈਐ। ਜੇ ਲੋੜੈ ਚੰਗਾ ਆਪਣਾ, ਕਰ ਪੁੰਨ ਨੀਚ ਸਦਾਈਐ। ਜੇ ਜਰਵਾਣਾ ਪਰਹਰੈ, ਜਰ ਵੇਸ ਕਰੇਂਦੀ ਆਈਐ। ਕੋ ਰਹੈ ਨ ਭਰੀਐ ਪਾਈਐ, ਕੋ ਰਹੈ ਨ ਭਰੀਐ ਪਾਈਐ।
ਪੰਥ ਦਸਾਵਾ ਨਿਤ ਘੜੀ ਮੁੰਦ, ਜੋਬਨ ਵਾਲੀ ਰਾਮ ਰਾਜੇ। ਪੰਥ ਦਸਾਵਾ ਨਿਤ ਘੜੀ ਮੁੰਦ, ਜੋਬਨ ਵਾਲੀ ਰਾਮ ਰਾਜੇ। ਹਰ ਹਰ ਨਾਮ ਚਿਤਾਏ, ਗੁਰ ਹਰ ਮਾਰਗ ਚਾਲੀ। ਮੇਰਾ ਨਾਮ ਆਧਾਰ ਹੈ, ਹਉ ਮੈਂ ਬਿਖ ਜਾਲੀ। ਨਾਨਕ ਸਤਿਗੁਰ ਮੇਲ ਹਰ, ਹਰ ਮਿਲਿਆ ਵਡਭਾਗੀ, ਮਿਲਿਆ
ਸ਼ਲੋਕ ਮਹਲਾ ਪਹਿਲਾ। ਕਰੀਅਤ ਪੜ ਪੜ ਕਰੈ ਵਿਚਾਰ। ਬੰਦੇ ਸੇ ਜੇ ਪਹੈ ਵਿੱਚ ਬੰਦੀ ਵੇਖਣ ਕਉ ਦੀਦਾਰ। ਹਿੰਦੂ ਸਾਲਾਹੀ ਸਾਲਾਹਣ ਦਸ ਰੂਪ ਅਪਾਰ। ਤੀਰਥ ਨਾਵੈ ਅਰਚਾ ਪੂਜਾ ਅਗਰ ਵਾਸ ਵਹਿ। ਜੋਗੀ ਸੁਨਤ ਆਵਣ ਜੇਤੇ ਅਲਖ ਨਾਮ ਕਰਤਾ। ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾਇਆ ਕਾਰ। ਸਤੀਆਂ ਮਨ ਸੰਤੋਖ ਉਪਜੈ ਦੇਣੈ ਕੈ ਵਿਚਾਰ। ਦੇ ਦੇ ਮੰਗੈ ਸਹਸਾ ਗੁਣਾ ਸੋ ਕਰੇ ਸੰਸਾਰ। ਚੋਰਾ ਚਾਰਾ ਤੈ ਕੁੜਿਆਰਾ ਕਾਰ ਪਾਵੇ ਕਾਰ। ਇਕ ਹੁੰਦਾ ਖਾਏ ਤੇ ਲਾਲ ਥਾਉ ਤੇ ਨਾ ਪਿਕਾਈ ਕਾਰ। ਜਲ ਥਲ ਜੀਆਂ ਪੁਰੀਆਂ ਲੋਆ ਕਾਰਾ ਕਾਰ। ਕੋਈ ਜਾ ਕਾ ਸਚ ਨ ਜਾਣੈ ਤਿਨਾ ਪਿ ਤੇਰੀ ਸਾਰ। ਨਾਨਕ ਤਪ ਸਲਾਹਣ ਸਚ ਨਾਮ ਆਧਾਰ। ਸਦਾ ਆਨੰਦ ਰੰਗ ਮਹਿ ਦਿਨ ਰਾਤੀ ਗੁਣਵੰਤਿਆ ਪਾਚਾ। ਮਹਲਾ ਪਹਿਲਾ।
ਮਿੱਟੀ ਮੁਸਲਮਾਨ ਕੀ ਬੇੜੈ ਪਈ ਕੁਮਿਆਰ। ਘੜ ਭਾਂਡੇ ਟਾਂਗੀਆਂ ਜਲਦੀ ਕਰੇ ਪੁਕਾਰ। ਜਲ ਜਲ ਰਵੈ ਬਾਬੜੀ ਚੜ ਚੜ ਪਵੈ ਪਿਆਰ। ਨਾਨਕ ਜਿਨ ਕਰਤਾ ਕਾਰਨ ਕੀਆ, ਸੋ ਜਾਣੈ ਕਰਤਾਰ। ਪੌੜੀ। ਬਿਨ ਸਤਿਗੁਰ ਨਾ ਪਾਇਆ, ਬਿਨ ਸਤਿਗੁਰ ਕਿਨੈ ਨਾ ਪਾਇਆ। ਸਤਿਗੁਰ ਵਿੱਚ ਆਪ ਰਖਿਓ, ਕਰ ਪ੍ਰਗਟ ਆਪ ਸਮਾਇਆ। ਗੁਰੂ ਮਿਲੈ ਸਦਾ ਮੁਕਤ ਹੈ, ਜਿਨ ਵਿੱਚ ਹੋ ਮੋਹ ਚੁਕਾਇਆ। ਉਤਮ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ। ਜਗ ਜੀਵਨ ਦਾਤਾ ਪਾਇਆ, ਦਾਤਾ ਪਾਇਆ, ਦਾਤਾ ਪਾਇਆ।
ਪੌੜੀ। ਬਿਨ ਸਤਿਗੁਰ ਕਿਨੈ ਨ ਪਾਇਓ, ਬਿਨ ਸਤਿਗੁਰ ਕਿਨੈ ਪਾਇਆ। ਸਤਿਗੁਰ ਵਿੱਚ ਆਪ ਰਖਿਓ, ਕਰ ਪ੍ਰਗਟ ਆਖ ਸੁਣਾਇਆ। ਸਤਿਗੁਰ ਮਿਲੈ ਹਰਿ ਮੁਕਤ ਜਨ ਵਿੱਚੋਂ ਮੋਹ ਚੁਕਾ ਤੂੰ ਵਿਚਾਰ ਜਨ ਸੱਚੇ ਸਾਜ ਕਲਾਇਆ। ਜਗ ਜੀਵਨ ਦਾਤਾ ਪਾਇਆ, ਜਗ ਜੀਵਨ ਦਾਤਾ ਪਾਇਆ।
ਗੁਰਮੁਖ ਪਿਆਰੀ ਆਏ ਮਿਲ ਮਚਰੀ ਬਸੁਨੇ ਰਾਮ ਰਾਜੇ। ਮੇਰਾ ਮਨ ਤਨ ਬਹੁਤ ਬੈਰਾਗਿਆ, ਹਰ ਨੈਣ ਰਸ ਭਿੰਨੇ। ਮੈਂ ਹਰ ਪ੍ਰਭ ਪਿਆਰਾ ਦਾਸ ਗੁਰ, ਮਿਲ ਹਰ ਮਨ ਮੰਨੇ, ਮਿਲ ਹਰ ਮਨ ਮੰਨੇ, ਹਉ ਮੂਰਖ ਪਾਰੇ ਲਾਈਆ।
ਨਾਨਕ ਹਰ ਕੰਮੇ।
ਸ਼ਲੋਕ ਮਹੱਲਾ ਪਹਿਲਾ। ਹਉ ਵਿਚ ਆਇਆ, ਹਉ ਵਿਚ ਗਿਆ, ਹਉ ਵਿਚ ਜੰਮਿਆ, ਹਉ ਵਿਚ ਮੋਆ। ਹਉ ਵਿਚ ਦਿੱਤਾ, ਹਉ ਵਿਚ ਲਿਆ, ਹਉ ਵਿਚ ਹਟਿਆ, ਹਉ ਵਿਚ ਗਿਆ, ਹਉ ਵਿਚ ਹਥਿਆਰ ਕੁੜਿਆਰ। ਹਉ ਵਿਚ ਪਾਪ ਪੁੰਨ ਵਿਚਾਰ, ਹਉ ਵਿਚ ਨਰਕ ਸੁਰਗ ਅਵਤਾਰ, ਹਉ ਵਿਚ ਹਸੈ, ਹਉ ਵਿਚ ਰੋਵੈ। ਹਉ ਵਿਚ ਭਰੀਐ, ਹਉ ਵਿਚ ਧੋਵੈ, ਹਉ ਵਿਚ ਜਾਤੀ ਜਿਨਸੀ ਹੋਵੈ। ਹਉ ਵਿਚ ਮੂਰਖ, ਹਉ ਵਿਚ ਸਿਆਣਾ, ਮੋਖ ਮੁਕਤ ਕੀ ਸਾਰ ਨ ਜਾਣਾ। ਹਉ ਵਿੱਚ ਮਾਇਆ, ਹਉ ਵਿੱਚ ਛਾਇਆ, ਹਉ ਮੈਂ ਕਰ ਕਰ ਜੰਤੁ ਉਪਾਇਆ। ਹਉਮੈ ਬੁਝੈ ਤਾਂ ਸੂਝੈ, ਗਿਆਨ ਵਿਹੂਣਾ ਕਥ ਕਥ ਲੂਝੈ। ਨਾਨਕ ਤੁਮਹਿ ਲਿਖਿਆ ਲੇਖ, ਜੇਹਾ ਵੇਖੈ ਤੇਹਾ ਵੇਖ। ਮਹੱਲਾ ਦੂਜਾ।
ਹਉਮੈ ਏਹਾ ਜਾਤ ਹੈ, ਹਉਮੈ ਕਵਣ ਕਮਾਈ। ਹਉਮੈ ਵੀ ਬੰਧਨਾ ਬਿਰ ਬਿਰ ਜੂਨੀ ਪਾਹੀ। ਹਉਮੈ ਕਿਤ ਉਪਜੈ, ਕਿਤ ਸੰਜਮ ਹੀ ਜਾਈ। ਹਉਮੈ ਹੁਕਮ ਹੈ ਪਿਆ ਕਿਤ ਬਰਾਹੀ। ਹਉਮੈ ਦੀਰਘ ਰੋਵੈ ਦਾਰੂ ਪੀ ਸਮਾਹੀ। ਕਿਰਪਾ ਕਰੀ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੀ। ਨਾਨਕ ਕਹੇ ਸੁਣੋ ਜਨੋ, ਇਤ ਸੰਜਮ ਦੁਖ ਜਾਹੀ। ਪੌੜੀ। ਸੇਵ ਕੀਤੀ ਸੰਤੋਖੀ, ਸੇਵ ਕੀਤੀ ਸੰਤੋਖੀ। ਜਿਨ ਸੱਚੋ ਸੱਚ ਧਿਆਇਆ, ਉਨ ਮੰਦੈ ਪੈਰ ਨ ਰਖਿਓ। ਕਰ ਸੁਕ੍ਰਿਤ ਧਰਮ ਕਮਾਇਆ, ਉਨ ਦੁਨੀਆ ਤੋੜੇ ਬੰਧਨਾ। ਅੰਨ ਪਾਣੀ ਥੋੜਾ ਖਾਇਆ, ਤੂੰ ਬਖਸ਼ੀਸੀ ਅਗਲਾ। ਜਿਤ ਦੇਵੈ ਚੜੇ ਸਵਾਇਆ, ਵਡਿਆਈ ਵੱਡਾ ਪਾਇਆ, ਵੱਡਾ ਪਾਇਆ, ਵੱਡਾ ਪਾਇਆ।
ਪੌੜੀ। ਸੇਵ ਕੀਤੀ ਸੰਤੋਖੀ, ਜਿਨ ਸੱਚੋ ਸੱਚ ਧਿਆਇਆ। ਓਨੀ ਮੰਦੈ ਪੈਰ ਰਖਿਓ। ਕਰ ਸੁਕ੍ਰਿਤ ਧਰਮ ਕਮਾਇਆ, ਦੁਨੀ ਤੋੜੇ ਬੰਧਨਾ। ਅੰਨ ਪਾਣੀ ਥੋੜਾ, ਤੂੰ ਬਖਸ਼ੀਸੀ ਅਗਲ। ਨਿਤ ਦੇਵੈ ਚੜ੍ਹੈ ਸਵਾਇਆ। ਵਡਿਆਈ ਵੱਡਾ ਪਾਇਆ, ਵਡਿਆਈ ਵੱਡਾ ਪਾਇਆ।
ਗੁਰ ਅੰਮ੍ਰਿਤ ਪੀਨੀ ਦਿਉਰੀ, ਅੰਮ੍ਰਿਤ ਗੁਰ ਕੇ ਰਾਮ ਰਾਜੇ। ਜਿਨ ਗੁਰਬਾਣੀ ਮਨ ਪਾਈਆ, ਅੰਮ੍ਰਿਤ ਛਕ ਛਕੇ, ਅੰਮ੍ਰਿਤ ਛਕ ਛਕੇ ਗੁਰ ਤੁਠੇ ਹਾਰ ਪਾਇਆ। ਚੂਕੈ ਤਕ ਤਕੈ, ਚੂਕੈ ਤਕ ਤਕ। ਹਰ ਜਨ ਹਰ ਹਰ ਹੋਇਆ, ਨਾਨਕ ਹਰ ਏਕੈ, ਨਾਨਕ ਹਰ ਏਕੈ।
ਸ਼ਲੋਕ ਮਹੱਲਾ ਪਹਿਲਾ। ਪੁਰਖਾਂ ਵਿਰਖਾਂ ਤੀਰਥਾਂ ਤਟਾਂ ਮੇਘਾਂ ਖੇਤਾਂ ਹਾਂ, ਦੀਪਾਂ ਲੋਆਂ ਮੰਡਲਾਂ ਖੰਡਾਂ ਬਰਭੰਡਾ ਹਾਂ, ਡਜੇ ਰਜਿ ਪੰਜਾ ਖਾਣੀ ਸਹਿ ਸੋ ਮਿਤ ਜਾਣੈ ਨਾਨਕਾ ਸਦਾ ਮੇਰਾ ਜੰਤਾ। ਜਿਨ ਕਰਤਾ ਕਰਣਾ ਕੀਜੈ ਜਿਨ ਤਾਪੇ ਕਰਨੀ ਤਾਹਾ। ਸੋ ਕਰਤਾ ਜੰਤਾ ਕਰੇ ਜਿਨੁ ਪਾਇਆ ਜਗ। ਜਿਸ ਜੁਆਰੀ ਸਵਾਸ ਤਿਸ ਤਿਸ ਦੀ ਬਾਣੇ ਭੱਗ। ਨਾਨਕ ਸੱਚੇ ਨਾਮ ਬਿਨ ਕਿਆ ਟੀਕਾ ਕਿਆ ਤਗ। ਮਹੱਲਾ ਪਹਿਲਾ।
ਲੱਖ ਨੇਕੀਆਂ ਚੰਗਿਆਈਆਂ, ਲੱਖ ਪੁੰਨਾਂ ਪ੍ਰਵਾਨ, ਲੱਖ ਤਪ ਉੱਪਰ ਤੀਰਥਾਂ ਸਹਿ ਜੋਗ ਵਿਵਾਨ, ਲੱਖ ਸੁਰਤ ਨਗਰਾਂ ਮਰਨ ਨ ਛੁਟੇ ਪ੍ਰਾਣ, ਲੱਖ ਸੁਰਤੀ ਲਾ ਗਿਆਨ ਧਿਆਨ ਪੜੀਐ ਪਾਠ ਪੁਰਾਣ, ਜਿਨ ਕਰਤੇ ਕਰਨਾ ਕੀਆ ਲਿਖਿਆ ਆਵਣ ਜਾਣ। ਨਾਨਕ ਮਤੀ ਮਿਥਿਆ ਕਰਮ ਸੱਚਾ ਨੀਸਾਣ, ਮੌੜੀ ਸੱਚਾ ਸਾਹਿਬ ਏਕ ਤੂੰ, ਸੱਚਾ ਸਾਹਿਬ ਏਕ ਤੂੰ। ਜਿਨ ਸੱਚੋ ਸੱਚ ਵਰਤਾਇਆ, ਜਿਸ ਤੂੰ ਤੇ ਤਿਸ ਮਿਲੈ ਸੱਚ, ਤਾਂ ਤਿਨੀ ਸੱਚ ਕਮਾਇਆ, ਸੁਖ ਮਿਲੈ ਆਇਆ। ਤਿਨ ਕੈ ਹਿਰਦੈ ਸੱਚ ਵਸਾਇਆ, ਮੂਰਖ ਸੱਚ ਨ ਜਾਣਨੀ, ਮਨ ਮੁਖੀ ਜਨਮ ਗਵਾਇਆ। ਵਿੱਚ ਦੁਨੀਆ ਕਾਹੇ ਆਇਆ, ਕਾਹੇ ਆਇਆ, ਕਾਹੇ ਆਇਆ।
ਪੌੜੀ। ਸੱਚਾ ਸਾਹਿਬ ਏਕ ਵੇਦਨੀ ਸੱਚ ਸੱਚ ਵਰਤਾਇਆ। ਜਿਸ ਤੂੰ ਦੇ ਤਿਸ ਮਿਲੈ ਸੱਚ ਤਾ ਤਿਨੀ ਸੱਚ ਕਮਾਇਆ। ਸਤਿਗੁਰ ਮਿਲੈ ਸੱਚ ਪਾਇਆ, ਜਿਨ ਕੈ ਹਿਰਦੈ ਸੱਚ ਵਸਾਇਆ। ਮੂਰਖ ਸੱਚ ਨਾ ਜਾਣਨੀ ਮਨ ਮੁਖੀ ਜਨਮ ਗਵਾਇਆ। ਵਿੱਚ ਦੁਨੀਆ ਕਾਹੇ ਆਇਆ, ਵਿੱਚ ਦੁਨੀਆ ਕਾਹੇ ਆਇਆ।
ਹਰ ਜੁਗ ਜੁਗ ਭਗਤੋਂ ਪਾਇਆ, ਪੈਜ ਰਖਦਾ ਆਇਆ, ਰਾਮ ਰਾਜੀਆ। ਲਾਲਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਪ੍ਰਹਿਲਾਦ ਤਰਾਇਆ। ਕਾਰੀਆਂ ਨਿੰਦਕਾਂ ਪਿਠ ਦੇ, ਨਾਮ ਦੇਉ ਮੁਖ ਲਾਇਆ, ਨਾਮ ਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ, ਅੰਤ ਲਏ ਛਡਾਇਆ।
ਸ਼ਲੋਕ ਮਹੱਲਾ ਪਹਿਲਾ। ਆਪੇ ਭਾਂਡੇ ਸਾਜਨ ਆਪੇ ਪੂਰਨ ਦੇ, ਇਕ ਸੰਭਾਈਐ ਇਕ ਚੁੱਲ੍ਹੇ ਰਹਿਣ ਚੜੇ। ਇਕ ਨਿਹਾਲੀ ਪੈ ਸਭਨ ਇਕ ਉੱਪਰ ਰਹਿਣ ਕੜੇ। ਨਾ ਸਵਾਰਿ ਨਾਨਕਾ ਜਿਨ ਕੋ ਅੰਦਰ ਕਰੇ। ਮਹੱਲਾ ਦੂਜਾ।
ਆਪੇ ਸਾਜੀ ਕਰਿਆ ਬੁਝਾਈ ਰਖਿਆ, ਤੇ ਜੰਤੁ ਪਾਇ ਕੈ ਦੇਖੇ ਤਾਪ ਤਾਪ। ਕਿਸਨੋ ਕਹੀਐ ਨਾਨਕਾ ਸਭ ਕਿਛ ਆਪੀ ਆਪ। ਪੌੜੀ। ਵੱਡੇ ਕੀਆਂ ਵਡਿਆਈਆਂ, ਵੱਡੇ।
ਕੀਆਂ ਵਡਿਆਈਆਂ ਕਿਸ ਕਹਿਣਾ ਕਹਿ ਨ ਜਾਈ, ਸੋ ਕਰਤਾ ਕਰੀਮ ਦੇ ਜੀਆਂ ਰਿਜ਼ਕ ਸਬਾਈ, ਸਾਈ ਕਾਰ ਕਮਾਵਣੀ ਤੁਰ ਸੂਟੀ ਤੈਨੇ ਪਾਏ। ਨਾਨਕ ਏਕੀ ਵਾਰੀ ਹੋਰ ਦੂਜੀ ਨਾਹੀ ਜਾਏ, ਸੋ ਕਰੇ ਜੇ ਤਿਸੇ ਰਜਾਏ, ਤਿਸੇ ਰਜਾਏ, ਤਿਸੇ ਰਜਾਏ।
ਪਉੜੀ। ਵਡੇਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨ ਜਾਏ। ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸੰਬਾਹੇ। ਸਾਈ ਕਾਰ ਕਮਾਵਣੀ ਤੁਰ ਛੋਟੀ ਤਿੰਨੈ ਪਾਏ। ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ। ਸੋ ਕਰੇ ਜਿ ਤਿਸੈ ਰਜਾਏ, ਸੋ ਕਰੇ ਜਿ ਤਿਸੈ ਰਜਾਏ। ਸੁਧ।
ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਓ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਵਜੀਆਂ ਵਧਾਈ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣਿਆ। ਸਭ ਤੋਂ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲ, ਹਰਿ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਣਾ, ਸਭਨਾ ਕਲਾ ਸਮਰੱਥ ਸੁਆਮੀ ਸੋ ਕੋ ਮਨੋ ਵਿਸਾਰ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਤੇਰਾ ਸਭ ਕੁਛ ਹੈ ਜਿਸ ਦੇਹਿ ਸੋ ਪਾਇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਤੁਰ ਸ਼ਾਂਤ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈ। ਸਦਾ ਕੁਰਬਾਨ ਕੀਤਾ ਗੁਰ ਭੇਟੋ ਜਿਸ ਦੀ ਆਇ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਚ ਸ਼ਬਦ ਸੁਭਾਗੈ ਕਰਮ ਸੁਭਾਗੈ ਸ਼ਬਦ ਵਾਜੇ ਕਾ ਰਾਜ ਕਰਤਾਰ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਓ, ਤੁਧ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੈ। ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਨੋ ਬੜ ਭਾਗਿਓ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪਰਮ ਪਾਇਆ ਉਤਰੇ ਸਗਲ ਵਿਸੂਰੇ।
ਤੂੰ ਗੁਰੂ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ। ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ। ਨਾਮ ਧਿਆਇਆ, ਜਿਨੀ ਨਾਮ ਧਿਆਇਆ, ਨਾਮ ਧਿਆਇਆ, ਜਿਨੀ ਨਾਮ ਤੇ, ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ।